ਤੁਸੀਂ ਦੇਖ ਰਹੇ ਹੋ dainiksavera ਤੇ ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਅਸੀਂ ਹਲਕਾ ਖੇਮਕਰਨ ਦੇ ਪਿੰਡ ਸਿੱਧਵਾਂ ਵਿੱਚ ਖੜੇ ਹਾਂ, ਸਿੱਧਵਾਂ ਐਗਰੀਕਲਚਰ ਫਾਰਮ ਦੇ ਉੱਤੇ, ਅ, ਜਿੱਥੇ ਕਿ ਇੱਕ ਅ, ਕਿਸਾਨ ਵੱਲੋਂ ਜਿਹੜੀ ਉਹ ਬਿਨਾਂ ਖਾਦ ਤੇ ਦਵਾਈ ਤੋਂ ਖੇਤੀ ਕੀਤੀ ਜਾਂਦੀ ਹੈ ਤੇ ਇੱਥੇ ਜਿਹੜੀ ਲਗਭਗ ਦੋ ਕਿੱਲੇ, ਜਿਹੜੇ ਦੋ ਏਕੜ ਆਪਾਂ ਕਹਿ ਸਕਦੇ ਹਾਂ ਕਿ ਹਲਦੀ ਲਗਾਈ ਗਈ ਹੈ। ਤੇ ਅ, ਜਦੋਂ ਤੁਸੀਂ ਇਸ ਹਲਦੀ ਦਾ ਮੁਨਾਫਾ ਸੁਣੋਗੇ ਕਿ ਥੋੜਾ ਜਿਹਾ ਤੁਸੀਂ ਹੈਰਾਨ ਵੀ ਹੋਵੋਗੇ, ਲਗਭਗ ਪੰਜ ਲੱਖ ਰੁਪਈਆ ਜਿਹੜਾ ਇਸ ਦਾ ਆਪਾਂ ਆਮਦਨ ਕਹਿ ਸਕਦੇ ਹਾਂ। ਤੇ ਇਸ ਤੋਂ ਇਲਾਵਾ ਜੇ ਘਰ ਦੀਆਂ ਚੀਜ਼ਾਂ ਦੀ ਗੱਲ ਕਰੀਏ, ਜਿੰਨੀਆਂ ਵੀ ਅਸੀਂ ਘਰ ਦੇ ਵਿੱਚ ਬਾਜ਼ਾਰ ਤੋਂ ਸਬਜ਼ੀਆਂ ਲੈਂਦੇ ਹਾਂ, ਗੰਢੇ, ਆਲੂ, ਅ, ਦਾਲਾਂ, ਕਾਲੇ ਛੋਲੇ, ਚਿੱਟੇ ਛੋਲੇ ਜਾਂ ਹੋਰ ਵੀ ਸਾਰੇ ਇਸ ਫਾਰਮ ਦੇ ਉੱਤੇ ਆਪ ਜਿਹੜੇ ਉਹ ਬਿਨਾਂ ਦਵਾਈ ਖਾਦ ਤੋਂ ਤਿਆਰ ਕਰਕੇ ਆਪਣੇ ਘਰ ਵੀ ਵਰਤਦੇ ਆ ਤੇ ਇਸ ਨੂੰ ਸੇਲ ਵੀ ਕਰਦੇ ਆ। ਤੇ ਇੱਥੇ ਇੱਕ ਗੱਲ ਹੋਰ ਵੀ ਦੱਸਣੀ ਬਣਦੀ ਕਿ ਵੱਖ-ਵੱਖ ਤਰ੍ਹਾਂ ਦੇ ਜਿਹੜੇ ਇੱਥੇ ਬੂਟੇ ਵੀ ਲਗਾਏ ਗਏ ਆ, ਜਿਸ ਤਰ੍ਹਾਂ ਤੁਸੀਂ ਅ, ਨਾਖਾਂ ਦਾ ਕਹਿ ਸਕਦੇ ਹੋ ਇੱਕ ਬਾਗ, ਸੇਬਾਂ ਦਾ ਬਾਗ, ਉਸ ਤੋਂ ਪਨੀਰੀ ਵੀ ਤਿਆਰ ਕਰਕੇ ਸੇਲ ਵੀ ਕੀਤੀ ਜਾਂਦੀ ਆ। ਸਾਡੇ ਨਾਲ ਇੱਥੋਂ ਦੇ ਅਗਾਂਹ ਵਧੂ ਕਿਸਾਨ ਗੁਰਸ਼ਨ ਸਾਡੇ ਨਾਲ ਅਗਾਂਹ ਵਧੂ ਕਿਸਾਨ ਗੁਰ ਨ- ਮਾਨ ਸਿੰਘ ਜੀ ਮੌਜੂਦ ਆ। ਆਪਾਂ ਕਰਦੇ ਹਾਂ ਬਹੁਤੀ ਜਿਹੜੀ ਆ ਗੱਲਬਾਤ, ਇਹਨਾਂ ਤੋਂ ਜਾਣਕਾਰੀ ਲੈਂਦੇ ਆ ਕਿ ਕਿੰਨੀ ਜਿਹੜੀ ਆਮਦਨ ਆ ਤੇ ਅ, ਜਿਹੜੇ ਕਿਸਾਨ ਵੀਰ ਆ ਸਾਡੇ, ਉਹਨਾਂ ਨੂੰ ਕੀ ਫਾਇਦਾ ਪਹੁੰਚ ਸਕਦਾ। dainiksavera ਟੀਵੀ ਦੇ ਵਿੱਚ ਜੀ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭਾਜੀ, ਜੀ ਆਇਆਂ ਨੂੰ ਸਿੱਧਵਾਂ ਐਗਰੀਕਲਚਰ ਫਾਰਮ ਤੇ ਤੁਹਾਡਾ ਜੀ।
ਬੜੇ ਚਰਚੇ ਜਿਹੜੇ ਸੁਣੇ ਆ ਤੁਹਾਡੇ ਪੂਰੇ punjab ਦੇ ਵਿੱਚ, ਸਰਹੱਦੀ ਏਰੀਏ ਦੇ ਵਿੱਚ ਰਹਿ ਕੇ ਇੰਨਾ ਵੱਡਾ ਮਾਰਕਾ ਜਿਹੜਾ ਮਾਰਿਆ, ਕਿਸ ਤਰ੍ਹਾਂ ਮਨ ਦੇ ਵਿੱਚ ਆਇਆ?
ਅਹ ਜੀ ਐਕਚੁਅਲੀ ਗੱਲ ਇਹ ਕਿ ਥੋੜਾ ਬਹੁਤਾ ਕਿਸਾਨ ਨੂੰ ਜਿਵੇਂ ਹੱਥੀਂ ਕਿਰਤ ਕਰਨ ਦਾ ਮਾਣ ਹੋਵੇ। ਬਾਕੀ ਜੇਕਰ ਆਪਾਂ ਗੱਲ ਕਰਦੇ ਹਾਂ ਕਿ ਖੇਤੀ ਦੀ, ਖੇਤੀ ਐਕਚੁਅਲੀ ਸਿੱਧੀ ਨਾ ਕਣਕ ਝੋਨੇ ਤੇ ਡਿਪੈਂਡਡ ਨਹੀਂ ਹੈਗੀ। ਇਹਦੇ ਵਿੱਚ ਥੋੜਾ ਜਿਹਾ ਆਪਾਂ ਤਕਨੀਕ ਨੂੰ ਲੈ ਕੇ ਕਿਸੇ ਵੀ ਖੇਤੀ ਦਾ ਕੰਮ ਕਰੀਏ ਤਾਂ ਹਮੇਸ਼ਾ ਹੀ ਕੀ ਲਾਹੇਵੰਦ ਹੁੰਦਾ ਜੀ। ਇਸੇ ਕੜੀ ਤਹਿਤ ਅਸੀਂ ਪਹਿਲਾਂ ਬਾਗ ਦਾ ਕੰਮ ਸ਼ੁਰੂ ਕੀਤਾ ਜੀ, ਨਰਸਰੀ ਦਾ। ਉਦੋਂ ਬਾਅਦ ਚ ਇਹ ਹਲਦੀ ਦਾ ਕਨਸੈਪਟ ਲੈ ਕੇ ਆਪਾਂ ਆਏ ਜੀ, ਔਰ ਇਸੇ ਕੜੀ ਤਹਿਤ ਮੁੜ ਕੇ ਇਹਦਾ ਆਮਦਨ ਵੀ ਚੰਗੀ ਹੈ, ਝਾੜ ਵੀ ਚੰਗਾ ਹੈ। ਔਰ ਅਸੀਂ ਤੇ ਅਪੀਲ ਕਰਦੇ ਵੀ ਹਰ ਕਿਸਾਨ ਨੂੰ ਜਿਹੜੀ ਹੈ ਕਿ ਝੋਨਾ ਥੋੜ੍ਹਾ ਜਿਹਾ ਛੱਡ ਕੇ ਇਹੋ ਜਿਹੀਆਂ ਸਬਜ਼ੀਆਂ ਵਾਲੇ ਬੰਨੇ ਧਿਆਨ ਦੇਣਾ ਚਾਹੀਦਾ, ਜਿੰਨਾ ਰੇਟ ਵੀ ਚੰਗਾ, ਝਾੜ ਵੀ ਚੰਗਾ ਔਰ ਆਪਣੀ ਜਿਹੜੀ ਜ਼ਰਖੇਜ਼ ਧਰਤੀ ਹੈ punjab ਦੀ, ਉਹਦੇ ਵਿੱਚ ਹੁੰਦੀਆਂ ਨੇ।
ਜੇ ਗੱਲ ਕੀਤੀ ਜਾਵੇ ਇਹ ਹਲਦੀ ਦੀ, ਇੱਕ ਏਕੜ ਦੇ ਵਿੱਚੋਂ ਕਿੰਨਾ ਜਿਹੜਾ ਤੁਹਾਨੂੰ ਮੁਨਾਫਾ ਆਇਆ?
ਇਹਦਾ ਇੱਕ ਏਕੜ ਦੇ ਵਿੱਚੋਂ ਜੀ ਜਿਹੜਾ ਝਾੜ ਹੈ ਉਹ ਤੇ ਡਿਪੈਂਡ ਕਰਦਾ ਤੇ ਰੇਟ ਤੇ ਡਿਪੈਂਡ ਕਰਦਾ ਹੈ, ਥੋੜਾ ਬਹੁਤਾ ਘੱਟ ਵੱਧ ਸਕਦਾ ਹੈ। ਜਿਵੇਂ ਕਿ ਝਾੜ ਜਦੋਂ ਸਾਡੀ ਧਰਤੀ ਦੇ ਵਿੱਚ ਸੌ ਕੁਆਂਟਲ ਤੋਂ ਪਲੱਸ ਕਿੱਲੇ ਦਾ ਝਾੜ ਹੁੰਦਾ ਜੀ। ਔਰ ਦੂਜੀ ਗੱਲ ਇਹਦਾ ਰੇਟ ਰੇਟ ਜਿਵੇਂ ਸਾਨੂੰ ਤਿੰਨ ਸਾਲ ਹੋ ਚੱਲੇ ਜੀ ਖੇਤੀ ਕਰਦੇ ਨੂੰ, ਔਰ ਕਦੀ ਵੀ ਇਹਦਾ ਰੇਟ ਚਾਲੀ ਪੰਜਾਹ ਰੁਪਏ ਕਿਲੋ ਤੋਂ ਕਦੀ ਨਹੀਂ ਘਟਿਆ। ਅਸੀਂ ਕੱਲ੍ਹ ਹੀ, ਅੱਜ ਹੀ ਸਾਡੇ ਫਾਦਰ ਸਾਹਿਬ ਵੇਚ ਕੇ ਆਏ ਨੇ ਔਰ ਸਾਡਾ ਉੱਥੇ ਪੰਜਾਹ ਰੁਪਏ ਰੇਟ ਲੱਗਾ ਕਿਲੋ ਦਾ ਹਲਦੀ ਦਾ। ਔਰ ਮੰਨ ਲਓ ਤੁਸੀਂ ਪੰਜਾਹ ਰੁਪਏ ਕਿਲੋ ਦਾ ਰੇਟ ਹੈ ਤੇ ਸੌ ਕੁਆਂਟਲ ਨਿਕਲਦੀ ਹੈ, ਕੁਦਰਤੀ ਗੱਲ ਪੰਜ ਲੱਖ ਦਾ ਕਿੱਲਾ ਹੋ ਗਿਆ ਜੀ।
ਇਹ ਤੁਸੀਂ ਪੰਜ ਲੱਖ ਦਾ ਕਿੱਲਾ ਕਹਿ ਰਹੇ ਹੋ, ਵਾਕਈ ਕਿਸਾਨ ਇਸ ਨੂੰ ਮੰਨਣਗੇ ਕਿ ਪੰਜ ਲੱਖ ਇੱਕ ਕਿੱਲੇ ਦੇ ਵਿੱਚੋਂ ਆਮਦਨ ਹੋਏਗੀ?
ਆ ਇਹਦੇ ਵਿੱਚ ਇਹ ਆ ਭਾਜੀ ਵੀ ਕਿਸਾਨਾਂ ਨੂੰ ਪਤਾ ਹੈ ਕਿ ਹਲਦੀ ਆਪਣੀ ਜ਼ਮੀਨ 'ਚ ਹੁੰਦੀ ਹੈ।
ਹੂੰ
ਔਰ ਜੇ ਤੇ ਹਲਦੀ ਤੋਂ ਆਪਾਂ ਘਰਾਂ 'ਚ ਛੋਟੇ ਹੁੰਦੇ ਵੇਖਦੇ ਰਹੇ ਵੀ ਆਪਣੇ ਪਿਤਾ ਜੀ ਸਾਰੇ ਘਰਾਂ 'ਚ ਹਲਦੀ ਲਾਉਂਦੇ ਨੇ, ਥੋੜੇ ਜਿਹੇ ਥਾਂ ਲਾਉਣਾ ਤੇ ਕਈ ਕਈ ਸਾਲ ਆਪਾਂ ਉਹ ਹਲਦੀ ਦੀ ਵਰਤੋਂ ਕਰਦੇ ਹੁੰਦੇ ਹਾਂ।
ਹੂੰ
ਇਹਦਾ ਝਾੜ ਬਹੁਤ ਜ਼ਿਆਦਾ ਜੀ। ਔਰ ਗੱਲ ਕਿ ਰੇਟ ਵਾਈਜ਼ ਤੇ ਝਾੜ ਮੁਤਾਬਕ ਆਪਾਂ ਆਪ ਕੈਲਕੂਲੇਟ ਕਰ ਲਈਏ ਤਾਂ ਆਟੋਮੈਟਿਕਲੀ ਪਤਾ ਲੱਗ ਜਾਂਦਾ ਜੀ ਪੰਜ ਲੱਖ ਦਾ ਕਿੱਲਾ ਬਣਦਾ ਜੀ। ਹਾਂ, ਇਹ ਗੱਲ ਜ਼ਰੂਰ ਤੇ ਖਰਚਾ ਵੀ ਆਉਂਦਾ। ਮੰਨ ਲਓ ਜੇ ਅੱਜ ਕਿਸਾਨ ਆਪਾਂ ਆਖੇ ਕਿ ਜੇ ਮੈਂ ਅੱਜ ਦੋ ਏਕੜ ਦੀ ਖੇਤੀ ਕਰਦਾ ਤੇ ਮੈਂ ਇਕੱਠੀ ਦੋ ਏਕੜ ਦੀ ਖੇਤੀ ਸ਼ੁਰੂ ਨਹੀਂ ਕੀਤੀ। ਉਹ ਪਹਿਲਾਂ ਤੁਸੀਂ ਕੁਛ ਕਨਾਲ ਲਾਓ, ਕੁਛ ਕਨਾਲ ਲਾ ਕੇ ਤੁਸੀਂ ਅੱਧੇ ਕਿੱਲੇ ਦਾ ਬੀਜ ਬਣਾਓ, ਅੱਧਾ ਕਿੱਲਾ ਲਾ ਕੇ ਫਿਰ ਕਿੱਲੇ ਦਾ ਬੀਜ ਬਣਾਓ, ਐਦਾਂ ਕਰਕੇ ਵਧਾਓ। ਹੁਣ ਮੰਨ ਲਓ ਜੇ ਆਪਾਂ ਬੀਜ ਦੀ ਗੱਲ ਕਰਦੇ ਹਾਂ, ਜੇ ਆਪਾਂ ਸੱਠ ਰੁਪਏ ਕਿਲੋ ਬੀਜ ਮਿਲਦਾ ਔਰ ਅੱਠ ਕੁਆਂਟਲ ਜਿਹੜਾ ਇਹਦਾ ਕਿੱਲੇ ਦਾ ਬੀਜ ਪੈਂਦਾ, ਅੱਠ ਕੁਆਂਟਲ ਹੋ ਗਿਆ ਜੀ ਅੜਤਾਲੀ, ਮਤਲਬ ਕਿ ਪੰਤਾਲੀ ਅੜਤਾਲੀ ਹਜ਼ਾਰ ਦਾ, ਹਨਾ। ਔਰ ਅੱਜ ਜੇ ਕੋਈ ਕਿਸਾਨ ਆ ਕੇ ਮੈਂ ਕਿੱਲੇ ਦਾ ਬੀਜ ਮੁੱਲ ਲੈ ਕੇ ਲਾਵਾਂ ਤੇ ਕਿਸੇ ਨੇ ਹਿੰਮਤ ਨਹੀਂ ਕਰਨੀ, ਹਨਾ। ਇਸ ਕਰਕੇ ਖਰਚਾ ਵੀ ਆਉਂਦਾ, ਪੰਤਾਲੀ ਹਜ਼ਾਰ ਉਹ ਖਰਚਾ ਲਾ ਲਓ, ਕੋਈ ਵੀਹ ਤੀਹ ਹਜ਼ਾਰ ਰੁਪਈਆ ਲੇਬਰ ਦਾ ਖਰਚਾ ਲਾ ਲਓ ਜੀ, ਮਤਲਬ ਸੱਠ ਸੱਤਰ ਹਜ਼ਾਰ ਇੱਥੇ ਖਰਚਾ ਵੀ ਆ ਜਾਂਦਾ ਜੀ। ਜੇ ਪੰਜ ਲੱਖ ਦਾ ਕਿੱਲਾ ਤੁਸੀਂ ਲੱਖ ਕਰ ਲਓ, ਚਾਰ ਲੱਖ ਤਾਂ ਫਿਰ ਇਹਦਾ ਮੁਨਾਫਾ ਪੱਕਾ ਹੈਗਾ।
ਝੋਨਾ, ਕਣਕ ਇਹਨਾਂ ਦੇ ਵਿੱਚੋਂ ਵੀ ਇੱਕ ਕਿੱਲੇ ਤੇ ਇੰਨੀ ਬਚਤ ਹੈਗੀ ਆ?
ਆ ਨਹੀਂ, ਕਣਕ ਝੋਨਾ ਤੇ ਵੇਖੋ ਜੀ, ਸਾਨੂੰ ਚਲੋ ਕਿਸਾਨ ਭਰਾ ਵੀ ਨਾਲ ਜੁੜੇ ਹੁੰਦੇ ਆ, ਤੁਹਾਡੇ ਨਾਲ ਵੀ, ਸਾਡੇ ਨਾਲ ਵੀ ਆ, ਸਾਨੂੰ ਕਣਕ ਝੋਨੇ ਤੇ ਪੂਰਾ ਵਿਸ਼ਵਾਸ ਨਹੀਂ। ਹੋ ਸਕਦਾ ਜੇਕਰ ਅਸੀਂ ਕਣਕ ਝੋਨਾ ਬੀਜਦੇ ਹੁੰਦੇ ਤਾਂ ਅਸੀਂ ਵਾਹੀ ਵੀ ਨਾ ਕਰਦੇ, ਕਿਉਂਕਿ ਕਣਕ ਝੋਨਾ ਮਹਿਜ਼ ਸਾਡੇ ਬਜ਼ੁਰਗਾਂ ਦੀ ਵਿਰਾਸਤੀ ਮਿਲੀ ਹੋਈ ਫਸਲ ਹੈ। ਔਰ ਅਸੀਂ ਤੇ ਧੰਨਵਾਦ ਕਰਦੇ ਹਾਂ ਬਜ਼ੁਰਗਾਂ ਦਾ ਜਿਨ੍ਹਾਂ ਜ਼ਮੀਨਾਂ ਸਾਂਭ ਕੇ ਰੱਖੀਆਂ ਨੇ। ਚਲੋ ਉਹ ਗਲਤ ਨਹੀਂ ਸੀਗੇ, ਪਰ ਉਦੋਂ ਹੋ ਸਕਦਾ ਸਾਧਨ ਘੱਟ ਸੀਗੇ, ਤਕਨੀਕ ਘੱਟ ਸੀਗੀ। ਔਰ ਕਣਕ ਝੋਨਾ ਦੇ ਕੀ ਹੈ ਵੀ ਜੇ ਕਿਸਾਨ ਦਾ ਪੁੱਤ ਪੜ੍ਹਿਆ ਲਿਖਿਆ ਹੋਵੇ, ਉਹ ਅੱਜ ਵੀ ਆਪਣੇ ਪੜਦਾਦੇ ਵਾਲੀ ਵਾਹੀ ਕਣਕ ਝੋਨਾ ਕਰੂਗਾ, ਤੇ ਮੈਂ ਸਮਝਦਾ ਫਿਰ ਅੱਜ ਦੀ ਤਕਨੀਕ ਦਾ ਫਾਇਦਾ ਕੀ ਹੈ? ਸਮਝਦੇ ਗੱਲ ਨਾ? ਮਤਲਬ ਕਣਕ ਝੋਨਾ ਇਹਦੇ ਮੁਕਾਬਲੇ ਕੁਛ ਵੀ ਨਹੀਂ ਹੈਗਾ ਜੀ।
ਮੈਂ ਵੇਖਿਆ ਕਿ ਜਿਹੜੀਆਂ ਹੋਰ ਵੀ ਜਿਸ ਤਰ੍ਹਾਂ ਅ, ਦਾਲਾਂ ਕਹਿ ਰਹੀ ਹੈ, ਟੋਟਲੀ ਤੁਹਾਡੇ ਖੇਤ ਦੇ ਵਿੱਚ ਦਾਲਾਂ ਵੀ ਉਗੰਦੀਆਂ। ਲੋਕ ਕਹਿ ਦਿੰਦੇ ਜੀ ਇਹ ਦਾਲ ਨੂੰ ਆਹ ਬਿਮਾਰੀ ਲੱਗ ਗਈ, ਉਹ ਲੱਗ ਗਈ, ਤੇ ਤੁਹਾਡੇ ਕੋਲ ਕਿਹੜਾ ਐਸੀ ਕਿਹੜੀ ਐਸੀ ਚੀਜ਼ ਆ ਵੀ ਜਿਹੜੀਆਂ ਤੁਹਾਡੀਆਂ ਦਾਲਾਂ ਇੰਨੀਆਂ ਵਧੀਆ?
ਮੈਂ ਭਾਜੀ ਤੁਹਾਨੂੰ ਚਲੋ ਆਫ ਕੈਮਰਾ ਤੁਹਾਨੂੰ ਸਾਰਾ ਕੁਝ ਵਿਖਾਇਆ, ਤੁਹਾਨੂੰ ਮੈਂ ਚਿੱਟੇ ਚਨੇ ਵਿਖਾਤੇ, ਕਾਲੇ ਚਨੇ ਵਿਖਾਤੇ, ਮਸਰ ਵਿਖਾਤੇ, ਹਲਦੀ ਵਿਖਾਤੀ, ਗੰਢੇ ਵਿਖਾਤੇ, ਲਸਣ ਵਿਖਾਤਾ, ਅਲਸੀ ਵਿਖਾਤੀ, ਹਨਾ, ਤੇ ਸਾਰਾ ਕੁਝ ਹੋ ਰਿਹਾ ਜੀ। ਮਤਲਬ ਗੱਲ ਕਿ ਧਿਆਨ ਦੇਣ ਦੀ ਗੱਲ ਹੈ ਭਾਜੀ। ਗੱਲ ਇਹ ਹੈ ਕਿ ਆਪਾਂ ਨਾ ਕਈ ਵਾਰ ਖੇਤੀ ਅਸਲ 'ਚ ਮਾਫ ਕਰਨਾ ਕਿ ਸਾਡੇ ਕਿਸਾਨ ਭਰਾ ਨਾ ਘਰ 'ਚ ਇੱਕ ਬੂਟਾ ਲਾ ਲੈਂਦੇ ਫੁੱਲਾਂ ਫਲਾਂ ਵਾਲਾ, ਫਲਾਂ ਵਾਲਾ, ਉਹਨੂੰ ਅਸੀਂ ਕੇਅਰ ਕਰਦੇ ਨਹੀਂ ਆ, ਦਵਾਈ ਉਹਨੂੰ ਪਾਉਣੇ ਨਹੀਂ ਵੀ ਸਿਉਂਕ ਲੱਗੂਗੀ, ਉਹ ਦੋ ਸਾਲਾਂ ਪਿੱਛੋਂ ਮਰ ਜਾਂਦਾ ਬੂਟਾ। ਤੇ ਅਸੀਂ ਕਹਿੰਦੇ ਵੀ ਹੁੰਦਾ ਨਹੀਂ, ਹੁੰਦਾ ਨਹੀਂ, ਹੁੰਦਾ ਸਾਰਾ ਕੁਝ ਹੈ, ਅਸੀਂ ਧਿਆਨ ਨਹੀਂ ਦਿੰਦੇ। ਵਾਹੀ ਇੱਕ ਇਹੋ ਜਿਹਾ ਧੰਦਾ ਜੀ, ਬੜਾ ਬਾਦਸ਼ਾਹੀ ਧੰਦਾ ਏ, ਬਾਬੇ ਨਾਨਕ ਦੀ ਦਹਾਂ ਨਹੁੰਆਂ ਦੀ ਕਿਰਤ ਕਮਾਈ ਵਾਲਾ ਧੰਦਾ ਏ। ਬਸ ਥੋੜ੍ਹੀ ਜਿਹੀ ਲੋੜ ਹੈ ਤਕਨੀਕ ਦੀ ਔਰ ਤਕਨੀਕ ਦੇ ਅਨੁਸਾਰ ਵਾਹੀ ਕਰਨ ਦੀ। ਦੂਜੀ ਗੱਲ ਵੀ ਤੁਹਾਡਾ ਮਾਤਾ ਪਿਤਾ ਦਾ, ਭਰਾਵਾਂ ਦਾ ਸਹਿਯੋਗ ਹੋਣਾ ਚਾਹੀਦਾ, ਇਕੱਠ ਹੋਣਾ ਚਾਹੀਦਾ, ਔਰ ਇਹ ਫਾਇਦਾ ਲਬਾਈ ਚ ਸਾਨੂੰ ਤੇ ਬੜਾ ਚੰਗਾ ਲੱਗਦਾ ਜੀ।
ਜਿਸ ਤਰ੍ਹਾਂ ਗੱਲ ਕਰ ਲਈਏ ਕਿ ਅੱਜ ਕੱਲ੍ਹ ਜਿਹੜੀ ਆ ਘਰ ਦੇ ਵਿੱਚ ਵੀ ਸਬਜ਼ੀ ਜਾਂ ਕੋਈ ਆਪਾਂ ਬੂਟਾ ਲਾਉਂਦੇ ਆ, ਸੁੰਡੀ ਦਾ ਜਿਹੜਾ ਬੜਾ ਹਮਲਾ ਹੁੰਦਾ, ਜਦੋਂ ਤੁਹਾਡੇ ਵੀ ਖੇਤਾਂ ਦੇ ਵਿੱਚ ਸੁੰਡੀ ਦਾ ਹਮਲਾ ਹੁੰਦਾ ਫਿਰ ਕੀ ਕਰਦੇ ਹੋ?
ਹੂੰ ਬਿਲਕੁਲ। ਵੇਖੋ ਜੀ, ਜਿਹੜੀ ਆਪਾਂ ਹਲਦੀ ਹੈ ਨਾ ਜੀ, ਹਲਦੀ ਦੇ ਸੁੰਡੀ ਦਾ ਹਮਲਾ ਨਹੀਂ ਹੁੰਦਾ, ਕਿਉਂਕਿ ਹਲਦੀ ਖੁਦ ਇੱਕ ਇੱਕ ਇਹੋ ਜਿਹਾ ਐਂਟੀਬਾਇਓਟਿਕ ਹੈ, ਕੈਂਸਰ ਦੇ ਕਿਸੇ ਨੂੰ ਕੈਂਸਰ ਹੋ ਜਾਂਦੀ ਹੈ।
ਹੂੰ ਹੂੰ
ਔਰ ਹਲਦੀ ਕਿੱਥੇ ਪਾਈ ਜਾਂਦੀ ਆ, ਤੁਸੀਂ ਵੀ ਤੁਹਾਨੂੰ ਪਤਾ ਹੋਣਾ, ਹਲਦੀ ਦਾ ਉਹ ਤੱਤ ਆ ਜਿਹੜਾ ਕੈਂਸਰ ਨੂੰ ਨਸ਼ਟ ਕਰਦਾ ਹੈ, ਉਹ ਕਿੱਥੋਂ ਬਣਦਾ?
ਹੂੰ ਹੂੰ
ਹਲਦੀ ਤੋਂ ਬਣਦਾ। ਤੇ ਹੁਣ ਸਾਡੇ ਦੋ ਏਕੜ 'ਚ ਹਲਦੀ ਹੈ ਜੀ, ਔਰ ਮੈਂ ਵਾਅਦੇ ਨਾਲ ਕਹਿ ਸਕਦਾ ਕਿਸੇ ਖੇਤ ਦੇ ਕਿਸਾਨ ਦੇ ਖੇਤ ਦੇ ਵਿੱਚ ਗੰਡੋਆ ਨਹੀਂ ਹੋਊਗਾ।
ਹੂੰ ਹੂੰ
ਸਾਡੇ ਇੱਥੇ ਮੈਂ ਤੁਹਾਨੂੰ ਉਂਗਲ ਮਾਰ ਕੇ ਵਿਖਾਊਂਗਾ, ਥੱਲੇ ਗੰਡੋਏ ਮੈਂ ਲੱਭ ਕੇ ਦੇ ਦੂੰਗਾ ਜੀ, ਕਿਉਂਕਿ ਸਾਡੇ ਇੱਥੇ ਹਲਦੀ ਕਾਰਨ ਨਾ ਤੇ ਸਿਉਂਕ ਹੈ, ਕਿਉਂਕਿ ਹਲਦੀ ਉਸ ਚੀਜ਼ ਨੂੰ ਕਵਰ ਕਰਦੀ ਹੈ। ਸੈਕੰਡ ਗੱਲ ਵੀ ਇੱਥੇ Organic ਸਾਰਾ ਕੁਝ ਹੈਗਾ, ਸਿਰਫ ਵਰਤਣੀਆਂ ਪੈਂਦੀਆਂ ਦਵਾਈਆਂ। ਮੈਂ ਨਹੀਂ ਕਹਿੰਦਾ ਹੰਡਰਡ ਪਰਸੈਂਟ ਸਾਡਾ ਅਸੀਂ Organic ਹੋਵਾਂਗੇ, ਪਰ ਅਸੀਂ ਆਸ ਕਰਕੇ ਲੈ ਕੇ ਚੱਲੇ ਆ ਕਿ ਅਸੀਂ ਇੱਕ ਨਾ ਇੱਕ ਦਿਨ ਅਸੀਂ ਇਹਨੂੰ ਫਾਰਮ ਨੂੰ Organic ਕਰਨਾ ਹੈ ਤੇ ਨੈਚੁਰਲੀ ਚੀਜ਼ਾਂ ਜਿਹੜੀਆਂ ਉਗਾਉਣੀਆਂ ਤੇ ਸੇਲ ਵੀ ਕਰਨੀਆਂ ਤੇ ਕਮਾਈ ਵੀ ਕਰਨੀ ਹੈ, ਸ਼ੁੱਧ ਖਾਣਾ ਵੀ ਹੈ ਤੇ ਸ਼ੁੱਧ ਖਵਾਉਣਾ ਵੀ ਹੈ ਜੀ।
ਇਸ ਤੋਂ ਇਲਾਵਾ ਜਿਹੜੀ ਆ ਕਿਹੜੇ ਕਿਹੜੇ ਬੂਟੇ ਆਪਣੇ ਕੋਲ ਜਿਹੜੇ ਬਾਗ ਲੱਗੇ ਹੋਏ ਆ ਬਿਨਾਂ ਖਾਦ ਦਵਾਈ ਤੋਂ, ਉਹਨਾਂ ਦਾ ਥੋੜਾ ਜਿਹਾ ਟੋਟਲ ਜਿਹੜਾ ਸਾਨੂੰ ਥੋੜਾ ਜਿਹਾ ਉਹ ਦੱਸੋ ਵੀ ਕਿਹੜੀ ਕਿਹੜੀ ਚੀਜ਼ ਇੱਥੇ ਪੰਜਾਬ ਦੀ ਧਰਤੀ ਤੇ ਹੋ ਜਾਂਦੀ ਆ ਜਿਹੜੀ ਤੁਸੀਂ ਉਗਾਈ ਆ।
ਜੀ ਜਿੱਥੇ ਪੰਜਾਬ ਦਾ ਨਾਂ ਆ ਗਿਆ ਜੀ, ਉੱਥੇ ਜਿਹੜਾ ਪੰਜਾਬ ਦੀ ਜੋ ਮਿੱਟੀ ਹੈ, ਜੋ ਇੱਥੋਂ ਦੀ ਧਰਤੀ ਹੈ, ਬੜੀ ਤਾਕਤ ਵਾਲੀ ਹੈ ਜੀ। ਉਹ ਸਿਆਣੇ ਪਿੱਛੇ ਕਹਾਵਤ ਹੁੰਦੀ ਨਾ, ਇੱਥੇ ਬੰਦਾ ਵੀ ਮਾਰ ਕੇ ਨੱਪ ਤੋਂ ਤਾਂ ਬੰਦਾ ਜੀ ਉੱਠਦਾ ਜੀ।
ਹੂੰ
ਇੱਥੇ ਕੁਛ ਵੀ ਲਾ ਲਓ, ਇੱਥੇ ਹੋ ਜਾਂਦਾ।
ਹੂੰ
ਫੋਰ ਐਗਜ਼ਾਮਪਲ ਮੈਂ ਤੁਹਾਨੂੰ ਸੇਬ ਦੀ ਉਦਾਹਰਨ ਦਿੰਦਾ ਜੀ।
ਹੂੰ
ਆ ਆ ਬੜਾ ਆਪਾਂ ਸੁਣਦੇ ਹੁੰਦੇ ਛੋਟੇ ਹੁੰਦੇ, ਸੇਬ ਤੇ ਜੀ ਕਸ਼ਮੀਰ ਚ ਹੁੰਦਾ ਜੀ।
ਹੂੰ
ਆਹ ਸਾਡਾ ਅੱਧਾ ਏਕੜ ਦਾ ਸੇਬ ਦਾ ਬਾਗ ਹੈ। ਚਲੋ ਹੁਣ ਉਹਨੂੰ ਫਲ ਦਾ ਸਮਾਂ ਨਹੀਂ ਆਇਆ, ਤੁਸੀਂ ਅਗਲੀ ਵਾਰ ਆਓਗੇ ਤੁਹਾਨੂੰ ਵਿਖਾਵਾਂਗੇ, ਫਲ ਲੱਗਾ ਵਿਖਾਵਾਂਗੇ, ਤੁਹਾਨੂੰ ਸੇਬ ਖਵਾ ਕੇ ਵੀ ਵਿਖਾਵਾਂਗੇ।
ਹੂੰ ਹੂੰ
ਜਿਸ ਧਰਤੀ ਦੇ ਸੇਬ ਵਰਗਾ ਬਾਗ ਹੋ ਜਾਵੇ, ਜਿਸ ਧਰਤੀ ਦੇ ਸੇਬ ਦੇ ਬੂਟੇ ਹੋ ਜਾਣ, ਉਸ ਧਰਤੀ ਦੇ ਪਿੱਛੇ ਹੋਰ ਕੀ ਰਹਿ ਗਿਆ ਜੀ। ਔਰ ਸਾਡੇ ਕੋਲ ਨਾਖ ਦੀ ਨਰਸਰੀ ਹੈ ਜੀ।
ਹੂੰ
ਅਸੀਂ ਖੁਦ ਸਾਈਡ ਬਿਜ਼ਨਸ ਸਾਡਾ, ਅਸੀਂ ਕੀ ਕਰਦੇ ਹਾਂ ਵੀ ਕੈਂਥਾ ਗੋਲਡ ਤੇ ਪਿਉਂਦ ਕਰਕੇ ਅਸੀਂ ਖੁਦ ਪਿਉਂਦ ਕਰਦੇ ਹਾਂ, ਖੁਦ ਬੂਟਾ ਤਿਆਰ ਕਰਦੇ ਹਾਂ।
ਹੂੰ
ਸਾਡੇ ਕੋਲ ਨਾਖ ਦੀ ਨਰਸਰੀ ਹੈ, ਸੇਬ ਦੀ ਨਰਸਰੀ ਹੈ, ਸਾਡੇ ਇੱਥੇ ਕਮਾਦ ਸਾਡਾ ਆਪਣਾ ਹੈ।
ਹੂੰ
ਮਤਲਬ ਇਹ ਚੀਜ਼ਾਂ ਜਿਹੜੀਆਂ ਅਸੀਂ ਨਾਲ ਲੈ ਕੇ ਚੱਲਦੇ ਹਾਂ ਜੀ ਖੇਤੀਬਾੜੀ ਤੌਰ ਤੇ।
ਇੱਕ ਜਿਹੜਾ ਸੇਬ ਆਪਾਂ ਕਹਿ ਲੈਂਦੇ ਆ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕੋਈ ਹੋਰ ਵੀ ਬਾਗ ਹੈਗਾ?
ਆ ਜੀ ਸਾਨੂੰ ਚਲੋ ਇਸ ਗੱਲ ਦਾ ਪਤਾ ਨਹੀਂ, ਪਰ ਸਾਡੇ ਨਾ ਇੱਥੇ ਐਗਰੀਕਲਚਰ ਦੇ ਡੀਸੀ ਸਾਹਿਬਾਨ ਆਏ ਸੀਗੇ ਅੱਜ ਤੋਂ ਕੁਝ ਮਹੀਨੇ ਪਹਿਲਾਂ, ਉਹਨਾਂ ਨੇ ਵਿਜ਼ਿਟ ਕੀਤਾ ਸੀ।
ਹੂੰ
ਉਹਨਾਂ ਸਾਨੂੰ ਦੱਸਿਆ ਕਿ ਤਰਨ ਤਾਰਨ ਦੇ ਵਿੱਚ ਤੁਸੀਂ ਇੱਕ ਇਹੋ ਜਿਹੇ ਕਿਸਾਨ ਜੇ ਜਿਨ੍ਹਾਂ ਨੇ ਸੇਬ ਦਾ ਉਪਰਾਲਾ ਕੀਤਾ ਤੇ ਸੇਬ ਕਾਮਯਾਬ ਹੋਇਆ। ਅੰਮ੍ਰਿਤਸਰ ਡਿਸਟ੍ਰਿਕਟ 'ਚ ਦੋ ਕਿਸਾਨ ਹੈਗੇ ਆ, ਤਰਨ ਤਾਰਨ ਤੇ ਸ਼ਾਇਦ ਹੋ ਸਕਦਾ ਉਹਨਾਂ ਦੀ ਜ਼ਬਾਨੀ ਵੀ ਅਸੀਂ ਇਕੱਲੇ ਹੀ ਹਾਂ ਜੀ। ਪੰਜਾਬ 'ਚ ਦਸ ਬਾਰਾਂ ਕਿਸਾਨ ਹੈਗੇ ਜਿਹੜੇ ਖੇਤੀ ਕਰਦੇ।
ਦੇਖਿਆ ਤੇ ਸੁਣਿਆ ਇਹ ਵੀ ਜਾਂਦਾ ਕਿ ਜਿਹੜੀ ਇਹ ਫਸਲ ਹੁੰਦੀ ਆ, ਬਾਗ ਆ ਸੇਬ ਦਾ, ਇਹ ਠੰਡੇ ਥਾਂ ਹੁੰਦਾ।
ਹੂੰ ਅੱਜ ਇਹ ਗੱਲ ਠੰਡੇ ਥਾਂ ਵਾਲਾ ਸੇਬ ਹੁੰਦਾ ਜੀ, ਗਰਮੀ ਵਾਲਾ ਵੀ ਹੁੰਦਾ ਜੀ। ਜਿਹੜਾ ਆਪਣੇ ਕੋਲ ਸੇਬ ਜੀ, ਇਹ ਜੀ ਇਜ਼ਰਾਈਲ ਦੀ ਬਰੀਡ ਹੈ।
ਹੂੰ
ਇਜ਼ਰਾਈਲ ਇਜ਼ਰਾਈਲ ਦੇ ਵਿੱਚ ਆਪਣੇ ਪੰਜਾਬ ਨਾਲੋਂ ਪੰਜ ਛੇ ਡਿਗਰੀ ਵੱਧ ਟੈਂਪਰੇਚਰ ਹੁੰਦਾ, ਗਰਮੀ ਜ਼ਿਆਦਾ ਹੁੰਦੀ ਹੈ।
ਹੂੰ
ਇਹ ਉੱਥੋਂ ਦੀ ਬਰੀਡ ਹੈ ਔਰ ਇਹ ਆਪਣੇ ਮਈ ਜੂਨ ਦੇ ਵਿੱਚ ਪੱਕਦਾ।
ਹੂੰ
ਮਈ ਜੂਨ ਦੇ ਵਿੱਚ ਇਹਦਾ ਰੇਟ ਢਾਈ ਸੌ ਤਿੰਨ ਸੌ ਰੁਪਏ ਕਿਲੋ ਹੁੰਦਾ, ਸੇਬ ਲੱਭਦਾ ਨਹੀਂ ਉਸ ਸੀਜ਼ਨ 'ਚ ਆਪਣਾ ਸੇਬ ਆਉਂਦਾ।
ਹੂੰ ਅੱਛਾ।
ਹੁਣ ਕਸ਼ਮੀਰ ਦਾ ਸੇਬ ਆਇਆ ਸੀਗਾ ਨਾ, ਰੇਹੜੀਆਂ ਤੇ ਖੱਜਲ ਹੋ ਗਿਆ, ਆਲੂਆਂ ਦੇ ਭਾਅ ਵਿਕਿਆ।
ਹੂੰ
ਔਰ ਜਦੋਂ ਇਜ਼ਰਾਈਲ ਦਾ ਸੇਬ ਜਾਂਦਾ ਜੀ ਉਦੋਂ ਗਰਮੀ ਹੁੰਦੀ, ਕਸ਼ਮੀਰ ਦਾ ਸੇਬ ਬੰਦ ਹੋ ਜਾਂਦਾ, ਆਪਣਾ ਚਾਲੂ ਹੋ ਜਾਂਦਾ ਜੀ, ਉਹਦਾ ਭਾਅ ਬਹੁਤ ਜ਼ਿਆਦਾ ਜੀ। ਔਰ ਆਪਣੇ ਇਜ਼ਰਾਈਲ ਦਾ ਕਰਕੇ ਇੱਥੇ ਸੇਬ ਕਾਮਯਾਬ ਹੈ ਹੁੰਦਾ।
ਕੋਈ ਇਹੋ ਜਿਹੀ ਚੀਜ਼ ਜਿਹੜੀ ਮੇਰੀ ਨਜ਼ਰ ਦੇ ਵਿੱਚ ਨਾ ਪਈ ਹੋਵੇ ਤੇ ਤੁਸੀਂ ਆਪਣੇ ਖੇਤ ਦੇ ਵਿੱਚ ਉਗਾਈ ਹੋਵੇ, ਉਹਦਾ ਕੋਈ ਤਜਰਬਾ ਸਾਂਝਾ ਕਰਨਾ ਚਾਹੁੰਦੇ ਹੋ?
ਆ ਜੀ ਸਾਡੇ ਇੱਥੇ ਐਗਰੀ ਹੈ ਸਿੱਧਵਾਂ ਐਗਰੀਕਲਚਰ ਫਾਰਮ ਤੇ ਸੇਬ, ਨਾਖ, ਗੰਡੇ ਦਾ ਕੰਨ, ਸ਼ਲਗਮ ਦੀ ਖੇਤੀ ਅਸੀਂ ਕਰਦੇ ਹਾਂ। ਸ਼ਲਗਮ ਹੁਣ ਅਸੀਂ ਵਾਹ ਤੇ ਆ।
ਹੂੰ
ਸ਼ਲਗਮ ਇੱਕ ਇਹੋ ਜਿਹੀ ਸਬਜ਼ੀ ਹੈ ਜਿਹਨੂੰ ਤੁਸੀਂ ਛੱਟਾ ਦੇਣਾ ਬਸ, ਮੁੜ ਕੇ ਵੇਚਣੀ ਹੈ। ਔਰ ਦਸ ਤੋਂ ਪੰਦਰਾਂ ਰੁਪਏ, ਵੀਹ ਰੁਪਏ ਤੋਂ ਘੱਟ ਸ਼ਲਗਮ ਵਿਕਦਾ ਨਹੀਂ ਮੰਡੀ 'ਚ।
ਹੂੰ
ਹੁਣ ਉਹ ਵੀ ਜੇ ਕਿਸਾਨਾਂ ਨੂੰ ਕਹੀਏ ਵੀ ਉਹ ਵੀ ਇੱਕ ਲੱਖਾਂ ਦੀ ਖੇਤੀ ਹੈ, ਪਰ ਅਸੀਂ ਨਹੀਂ ਕਰਦੇ।
ਹੂੰ ਹੂੰ
ਅਗੇਤਰੇ ਸ਼ਲਗਮ ਬੀਜ ਲਓ, ਫੋਰ ਐਗਜ਼ਾਮਪਲ ਸ਼ਲਗਮ ਬੀਜ ਲਓ, ਸ਼ਲਗਮ ਸਾਨੂੰ ਤਿੰਨ ਚਾਰ ਸਾਲ ਦਾ ਸਾਡਾ ਜਿਹੜਾ ਐਕਸਪੀਰੀਅੰਸ ਹੈ, ਕਦੀ ਪੰਦਰਾਂ ਵੀਹ ਰੁਪਏ ਤੋਂ ਸ਼ਲਗਮ ਦਾ ਰੇਟ ਮਰਿਆ ਨਹੀਂ ਥੱਲੇ। ਮੈਂ ਤਾਂ ਨਾ ਸ਼ਲਗਮ ਅੱਠ ਰੁਪਏ ਵਿਕਦਾ ਜਾਵੇ ਨਾ, ਤਾਂ ਵੀ ਇਹਦੀ ਹਜ਼ਾਰਾਂ 'ਚ ਕੈਲਕੂਲੇਸ਼ਨ ਕਰਕੇ ਵੇਖੀ ਝੋਨੇ ਨਾਲੋਂ ਚੰਗਾ ਹੋ ਜਾਂਦਾ ਜੀ। ਔਰ ਸਾਡੇ ਗੰਢੇ ਦਾ ਕੰਨ ਹੈ, ਸਾਡੇ ਹਲਦੀ ਜੀ, ਸਾਡੇ ਕੋਲ ਲਸਣ ਹੈ ਆਪਣਾ, ਸਾਡੇ ਕੋਲ ਚਿੱਟੇ ਚਨੇ, ਕਾਲੇ ਚਨੇ, ਦਾਲਾਂ, ਅਲਸੀ, ਸਾਰਾ ਕੁਛ ਇੱਥੇ ਸਾਡੇ ਕੋਲ ਮੌਜੂਦ ਹੈਗਾ ਜੀ। ਮੰਨ ਲਓ ਗੰਨੇ, ਘਰ ਦਾ ਗੁੜ।
ਹੂੰ
ਪਰ ਗਰੋਸਰੀ ਜਿਹੜੀ ਰਸੋਈ ਦੀਆਂ ਜੋ ਵੀ ਵਸਤਾਂ ਆਪਾਂ ਵਰਤਦੇ ਘਰਾਂ 'ਚ, ਉਹ ਸਾਡੇ ਕੋਲ ਤਮਾਮ ਸਾਡੀਆਂ ਆਪਣੀਆਂ ਹੁੰਦੀਆਂ ਜੀ। ਅਸੀਂ ਕਦੀ ਵੀ ਸਬਜ਼ੀ ਇੱਦਾਂ ਦਾ ਮੁੱਲ ਅੱਜ ਤੱਕ ਨਹੀਂ ਲਿਆ ਜੀ।
ਹਾਂਜੀ,
ਗੁਰਮਾਨ ਜੀ, ਕਿਤੇ ਪੈਸੇ ਆਸੇ ਪਾਸੇ ਤੇ ਨਹੀਂ ਆਉਂਦੇ ਜਿਹੜੇ ਤੁਸੀਂ ਇੰਨਾ ਰਿਸਕ ਲੈ ਕੇ ਤੇ ਇੱਕ ਦੁਨੀਆ ਨਾਲੋਂ ਵੱਖਰੀ ਖੇਤੀ ਕਰਦੇ ਜੀ?
ਬਿਲ
ਕਦੇ ਲੱਗਦਾ ਨਹੀਂ ਵੀ ਘਾਟਾ ਪੈ ਜਾਊਗਾ?
ਬਿਲਕੁਲ ਜੀ, ਤੁਹਾਡਾ ਇਹ ਜਿਹੜਾ ਸਵਾਲ ਵੀ ਜਾਇਜ਼ ਹੈ, ਕਿਉਂਕਿ ਕੀ ਇਹਨੂੰ ਹੱਥ ਨਾ ਪਹੁੰਚੇ ਥੂ ਕੋੜੀ, ਹੈ ਨਾ। ਕਈ ਲੋਕ ਹੋ ਸਕਦੇ ਕਿ ਬੈਕ ਕੈਮਰੇ ਗੱਲਾਂ ਕਰਦੇ ਹੋਣਗੇ, ਹਨਾ, ਪਰ ਅਸੀਂ ਜੀ ਵੇਖੋ ਲਾਇਆ ਬਾਗ ਨਾਖ ਦਾ।
ਹੂੰ ਹੂੰ
ਹੁਣ ਬਾਗ ਨਾਖ ਦੇ ਲਾਉਣ ਦੀ ਕਾਢ ਸਾਡੇ ਮਨ ਦਾ ਸ਼ੌਂਕ ਸੀਗਾ, ਲਾਇਆ।
ਹੂੰ
ਫਿਰ ਅਸੀਂ ਇਹ ਵੀ ਵਿਚਾਰ ਕੀਤਾ ਵੀ ਨਾਖ ਨੇ ਦੇ ਫਲ ਦੇ ਨਾਲ ਤਿੰਨਾਂ ਚੌਂ ਸਾਲਾਂ ਨੂੰ, ਚਾਰ ਸਾਲ ਨੂੰ, ਚਾਰ ਸਾਲ ਕਮਾਈ ਰੁਕ ਗਈ ਤੇ ਖਾਵਾਂਗੇ।
ਹੂੰ ਹੂੰ
ਆ ਜਿਹੜਾ ਹਲਦੀ ਦਾ ਕਨਸੈਪਟ ਲੈ ਕੇ ਆਏ ਜੀ, ਅਸੀਂ ਇਸੇ ਕਰਕੇ ਲੈ ਕੇ ਆਏ ਵੀ ਕਮਾਈ ਨੂੰ ਨਾਲ ਮੈਨੇਜ ਕਿੱਦਾਂ ਕਰਨਾ, ਕਣਕ ਝੋਨੇ ਜੋ ਰਵਾਇਤੀ ਹੈ ਫਸਲ ਹੈ, ਉਹਦੀ ਆਪਾਂ ਪੂਰਤੀ ਕਿਵੇਂ ਕਰਨੀ ਹੈ।
ਹੂੰ ਹੂੰ
ਉਸ ਪੂਰਤੀ ਕਰਕੇ ਅਸੀਂ ਇਹ ਹਲਦੀ ਲੈ ਕੇ ਆਏ। ਹੁਣ ਕੀ ਆਂਦੇ ਹੁੰਦੇ ਕਿ ਕੁੱਬੇ ਨੇ ਮਾਰੀ ਲੱਤ ਦੇ, ਹਨਾ, ਉਹਦਾ ਕੁੱਬ ਨਿਕਲ ਗਿਆ।
ਹੂੰ ਹੂੰ
ਇਹ ਗੱਲ ਏਦਾਂ ਹੀ ਸਿੱਧ। ਅਸਲ 'ਚ ਸਾਡਾ ਪਿਛੋਕੜ ਜੇ ਵੇਖੀਏ ਤੇ ਵਾਕਈ ਸਾਡੀ ਪਹਿਲਾਂ ਸਾਨੂੰ ਕੋਈ ਇਸ ਚੀਜ਼ ਦਾ ਸ਼ੌਂਕ ਨਿੱਜੀ ਤੌਰ ਤੇ ਨਹੀਂ ਸੀ ਹੈਗਾ ਸੀ, ਪਰ ਜਦੋਂ ਤੁਸੀਂ ਬਾਗ ਲਾਇਆ, ਬਾਗ ਦੇ ਵਿੱਚ ਹੁਣ ਅਸੀਂ ਇਹ ਤਕਨੀਕ ਕੀਤੀ ਵੀ ਬਾਗ ਵੀ ਕਾਮਯਾਬ ਕਰਨਾ ਹੈ ਔਰ ਕਮਾਈ ਵੀ ਫਸਲ ਤੋਂ ਲੈਣੀ ਹੈ, ਉਹ ਪੈਲੀ ਖਾਲੀ ਨਹੀਂ ਛੱਡਣੀ ਆਪਾਂ। ਤਾਂ ਕਰਕੇ ਬਾਗ ਦੇ ਵਿੱਚ ਅਸੀਂ ਆਹ ਵੇਖੋ ਤੁਸੀਂ ਬਾਗ ਹੈ ਜੀ, ਆਹ ਸਾਡਾ ਬਾਗ ਮੰਨ ਲਓ ਕਿ ਤੀਜੇ ਸਾਲ ਚ ਆ ਗਿਆ, ਇਹਨੂੰ ਪਹਿਲਾ ਫਲ ਪਿਆ, ਦੂਜਾ ਐਤਕੀ ਪੈਣਾ ਹੈ।
ਹੂੰ ਹੂੰ
ਸਾਡਾ ਬਾਗ ਵੀ ਤਿਆਰ ਹੋ ਗਿਆ, ਉਸੇ ਬਾਗ ਦੇ ਵਿੱਚ ਆਪਾਂ ਹਲਦੀ ਲਾਈ ਬੈਠੇ ਹਾਂ।
ਹੂੰ
ਔਰ ਮੈਂ ਸਮਝਦਾ ਵੀ ਬਾਗ ਤੇ ਸਾਡਾ ਕਾਮਯਾਬ ਹੋ ਗਿਆ, ਤੇ ਜਿਹੜੀ ਅਸੀਂ ਹਲਦੀ ਤੋਂ ਚਾਰ ਚਾਰ ਪੰਜ ਪੰਜ ਲੱਖ ਰੁਪਏ ਵੱਟ ਲਿਆ, ਉਹ ਸਾਡਾ ਵੱਖਰਾ।
ਹੂੰ ਹੂੰ
ਇਸ ਕਰਕੇ ਆਪਾਂ ਕਹਿ ਸਕਦੇ ਵੀ ਪੈਸੇ ਦੇ ਤੇ ਪੂਰਤੀ ਨਾਲ ਅਸੀਂ ਕਰ ਲਈ ਹੈ ਜੀ।
ਹੂੰ
ਹੁਣ ਬਾਗ ਸਾਡਾ ਫ੍ਰੀ ਚ ਕਾਮਯਾਬ ਹੋ ਗਿਆ। ਉਹ ਝੋਨੇ ਚੋਂ ਸ਼ਾਇਦ ਇੰਨੀ ਕਮਾਈ ਨਾ ਹੁੰਦੀ ਜਿੰਨੀ ਸਾਨੂੰ ਹਲਦੀ ਚੋਂ ਹੈਗੀ ਹੈ। ਔਰ ਪਰ ਹਿੰਮਤ ਕਰੀਏ ਤੇ ਲਗਨ ਕਰੀਏ ਤੇ।
ਸਾਡੇ ਨਾਲ ਇਹ ਕਿਸਾਨ ਵੀਰ ਮੌਜੂਦ ਸੀ ਜਿਨ੍ਹਾਂ ਨੇ ਸਾਨੂੰ ਸਾਰਾ ਹੀ ਖੇਤੀ ਦਾ ਜਿਹੜਾ ਉਹ ਧੰਦਾ ਕਿਸ ਤਰ੍ਹਾਂ ਕਰਨਾ ਤੇ ਕਿਸ ਤਰ੍ਹਾਂ ਉਹ ਕਰ ਰਹੇ ਦੱਸ ਦਿੱਤੀ। ਲੋਕ ਜਿਹੜੇ ਸਾਡੇ ਨੌਜਵਾਨ ਅੱਜ ਬਾਹਰ ਨੂੰ ਭੱਜ ਰਹੇ ਆ, ਪਰ ਇੱਥੇ ਵੀ ਜਿਨ੍ਹਾਂ ਕੋਲ ਖੇਤੀ ਹੈਗੀ ਆ ਉਹ ਇੱਥੇ ਵੀ ਆਪਣੀ ਮਿਹਨਤ ਕਰਕੇ ਤੇ ਚੰਗੇ ਜਿਹੜੇ ਉਹ ਕਮਾਈ ਕਰ ਸਕਦੇ ਆ। ਕਮਾਈ ਦੇ ਨਾਲ ਨਾਲ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਵੀ ਵਧੀਆ ਕਰ ਸਕਦੇ ਆ। ਬੇਸ਼ੱਕ ਲੋੜ ਆ ਮਿਹਨਤ ਅਤੇ ਸਿੱਖਿਆ ਤਕਨੀਕ ਦੀ ਸਭ ਤੋਂ ਵੱਡੀ।